ਦੇਖ ਵੀ ਮੈਂ ਤੇਰਾ 20 ਨਹੀਂ ਦੇਖਿਆ ਲੱਗਿਆ, ਮੈਂ ਤੇਰਾ 30 ਨਹੀਂ ਦੇਖਿਆ ਲੱਗਿਆ।
ਨਹੀਂ, ਉਹਦਾ ਪਤਾ ਹਾਂ।
ਠੀਕ ਹੈ ਨਾ? ਕੋਈ ਜਾਇਜ਼ ਗੱਲ ਨਾ ਕਹਿੰਦੇ ਵੀ ਹਾਂ ਯਾਰ ਬੋਹਣੀ ਹੋ ਜੇ, ਨਵਾਂ ਸਾਲ ਆ, ਤੇਰੇ ਪੈਸੇ ਆ ਜਾਣ, ਇਹਦੇ ਕੋਲ ਦੁੱਧ ਚੱਲਿਆ ਜਾਵੇ, ਐਂ ਕਹਿੰਦੇ ਵੀ ਐ ਹੋ ਜੇ।
ਬਸ 40 ਦੀ ਲੈ ਜਾ।
ਨਹੀਂ।
40 30 ਤੋਂ ਮੰਗਦਾ ਤੇ ਨਾਲ ਦਾ।
ਕਿਹੜਾ ਮੰਗਦਾ? ਜੇ 30 ਉਹ ਮੰਗ ਜੇ ਫ੍ਰੀ ਦੇ ਦੂੰ ਮੈਂ।
ਬੋਲੀ ਨਾ, ਬਾਹਲਾ ਬੋਲਣ ਦੀ ਲੋੜ ਨਹੀਂ।
ਹਾਂ ਹਾਂ,
ਮੈਨੂੰ ਤਾਂ ਨਹੀਂ ਪਤਾ ਵੀ ਤੇਰਾ 20 ਜਾਂ ਲੱਗਿਆ ਜਾਂ ਮੈਂ ਤੇਰੀ ਗੱਲ ਨੂੰ ਇਹ ਰੱਖਦਾ ਜਾਂ 15 ਦੀ ਮੈਂ ਲੈ ਜਾਵਾਂ।
ਨਾ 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 ਨਾ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ,
ਵੱਖ ਸਮਝ ਲਈ
ਨਹੀਂ ਹੁੰਦੀ। ਮੈਂ ਹਾਂ
ਤਾਂ ਹੁਣ ਬੋਲੀ ਨਾ, ਪਰਮਾਤਮਾ ਦੀ ਕਸਮ ਆ, ਹੁਣ ਇੱਧਰ ਇੱਧਰ ਆ ਜਾ, ਤਲਕ ਨਾ ਜਾਈਏ।
ਨਹੀਂ, ਉਹ ਐਵੇਂ ਹਾਂ ਮੈਂ ਤਾਂ ਇੱਥੇ ਖੜਾ ਕੋਈ ਤੱਕ ਨਹੀਂ, ਨਹੀਂ ਆ ਕੋਈ ਗੱਲ ਨਹੀਂ, ਧੱਕਾ ਕੋਈ ਗੱਲ ਨਹੀਂ।
ਮਾੜਾ ਮੋਟਾ ਕਈ ਵਕਤ ਆਇਆ ਕਰਿਆ ਜਾਂਦਾ, ਤਲਕ ਜਾਂਦਾ ਬੰਦਾ। ਮੇਰੀ ਗੱਲ ਸੁਣ ਲੈ, ਪਿਆਰ ਦੀ ਗੱਲ ਆ, ਬੋਲਣ ਦੀ ਲੋੜ ਨਹੀਂ ਹੁਣ।
ਠੀਕ ਹੈ, ਠੀਕ ਹੈ,
ਤੂੰ ਵੀ ਮਾਣ ਰੱਖ ਵੀ ਹਾਂ ਵੀ ਮੰਗੇ ਇੰਨੇ ਦੀ ਲੈ ਜਾ, ਕਹਿੰਦੇ ਗੱਲ ਨੂੰ।
ਹਾਂ ਠੀਕ ਆ। ਨਹੀਂ ਮੈਂ ਤਾਂ ਤੈਨੂੰ ਕਹਿਤਾ
ਨਹੀਂ ਯਾਰ, ਫਿਰ ਅੜਵਾਈ ਦਾ ਤਾਂ ਕੋਈ ਫਾਇਦਾ ਨਹੀਂ, ਅੜਵਾਈ ਦਾ ਤਾਂ ਕੋਈ ਫਾਇਦਾ
ਨਹੀਂ, ਨਹੀਂ ਮੰਗੇ
ਯਾਰ।
ਆ ਰਹਿੰਦੇ
20 ਦੀ ਕਰਕੇ ਨਾ ਬਸ, ਹੁਣ ਬੋਲੀ ਨਾ
ਉਹ ਨਹੀਂ, ਨਹੀਂ ਹੁੰਦੀ ਮੰਗੇ, ਉਹ ਦੇਖਣਾ ਨਹੀਂ, ਨਹੀਂ ਹੁੰਦੀ, ਨਹੀਂ ਹੁੰਦੀ।
20 ਦੀ ਬਸ, ਹੁਣ ਨਾ ਬੋਲੀ, ਹੁਣ ਨਾ ਬੋਲੀ, ਹੁਣ ਨਾ ਬੋਲੀ
ਮੈਂ ਕਿਹਾ ਨਹੀਂ ਹੁੰਦੀ ਮੰਗੇ, ਤੈਨੂੰ ਲਾਈ ਆ ਮੈਂ ਤੇਰੇ ਕੋਲ ਆਹ ਪਾਤਾ, ਤੂੰ ਮੇਰਾ ਭਾਈਆਂ ਵਰਗਾ। ਮੈਂ ਕਿਹਾ ਤੂੰ ਮੰਨ ਲਾ, ਨਹੀਂ ਹੁੰਦੀ, ਨਹੀਂ ਹੁੰਦੀ।
ਬਾਬਾ ਹੁਣ
ਪਰ ਮੈਂ ਤੂੰ ਭਾਈਆਂ ਵਰਗਾ, ਤੈਨੂੰ ਮੈਂ ਰਾਹ ਪਾਤਾ।
ਯਾਰ, ਹੁਣ ਤਾਂ ਗੱਲ ਕੋਈ ਵੀ ਨਹੀਂ ਯਾਰ ਕਹੀ ਯਾਰ।
ਨਹੀਂ ਨਹੀਂ,
20 ਦੀ ਉਹ ਯਾਰ ਮੇਰੀ ਵੀ, ਮੈਂ ਕਿਹਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖਾਨ ਸਾਹਿਬ,
ਨਾ ਨਾ
ਫੜ ਲਾ ਢਾਲਾ, ਫੜ ਲਾ, ਕਈ ਵਾਰੀ ਮਹਿੰਗੀ ਨਾ ਹੋ ਜੇ।
ਫੜ, ਛੱਡ, ਛੱਡ ਦੇ, ਛੱਡ ਦੇ, ਵੀਰਾ ਬਣ ਕੇ ਛੱਡ ਦੇ, ਛੱਡ ਦੇ, ਇੱਕ ਮਿੰਟ ਛੱਡ ਦੇ।
ਹਾਂ ਮੈਂ ਮੰਗੇ ਤੇਰੇ ਹੱਥ 'ਚੋਂ ਫੜਦਾ ਸੋਹਣਾ ਹੀ, ਮੈਂ ਤੇਰੇ ਹੱਥ 'ਚੋਂ ਹਾਂ ਹਾਂ ਹਾਂ,
ਨਾ ਮੰਗੇ
ਦੱਸ ਕੇ ਦੱਸ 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 ਦੇ।
ਇੱਧਰ ਆ, ਬਾਹਰ ਬੋਲਣਾ, ਬੈਠ ਜਾ। ਓਏ ਬੈਠ ਜਾ, ਬੱਚੇ ਨੂੰ ਕਿਉਂ ਖਿੱਚੀ ਜਾਂਦਾ? ਬਾਹਰ ਬਈ, ਬਾਹਰ ਬੈਠ,
ਹਾਂ ਦੱਸ,
ਉੱਤਰ ਕੋਈ ਬਾਤ ਨਹੀਂ ਹੈ।
ਬਹਿ ਜਾ ਉੱਥੇ, ਉੱਥੇ ਬਹਿ ਜਾ।
ਹਾਂ ਦੱਸ, ਦੱਸ, ਦੱਸ ਤਾਂ ਦੇ, ਬੋਲਤਾ ਪੈ, ਬੋਲਤਾ ਪੈ।
ਉਹ ਬਾਬਾ ਬਹਿ ਜਾ, ਕਿਉਂ ਕਰੀ ਜਾਂਦਾ ਯਾਰ?
ਉਹ ਇੱਕ ਮਿੰਟ ਖੜਾ ਹੋ, ਇੱਕ ਮਿੰਟ ਬੋਲਤਾ ਪੈ, ਬੋਲ ਕੇ ਦੱਸ ਪਹਿਲਾਂ, ਬੋਲ ਕੇ ਦੱਸ।
ਯਾਰ ਹੱਦ ਹੋ ਗਈ ਤੇ ਛੱਡ, ਛੱਡ ਦੇ।
ਹਾਂ ਹਾਂ, ਉਹ ਨਹੀਂ ਹੁੰਦੀ, ਨਹੀਂ ਹੁੰਦੀ ਮੰਗੇ,
ਜੇ ਬਾਈ ਦੀ ਆ ਬੋਲੀ ਜਾਵਾਂ ਫਿਰ।
ਮੰਗੇ ਜਾਣਾ ਬੂਬਲ ਨੂੰ ਲਾਈ ਜਾਂਦੇ ਰੁਪਏ, ਮੈਂ ਤੇ ਦੇਣ ਦਾ ਮੈਂ ਉਹ
ਇੱਕ ਗੱਲ ਮੈਂ ਤੈਨੂੰ ਦੱਸਾਂ, ਭਕਾਈ ਕਰਨ ਵਾਲਾ ਹੋਰ ਆ, ਇੱਥੇ ਲੈਣ ਵਾਲਾ ਹੋਰ ਆ।
ਨਹੀਂ ਪਕਾਈ ਨਹੀਂ, ਸਾਰੇ ਘਰ ਹੀ ਲਾਈ ਜਾਂਦੇ ਮੈਂ ਤੇ ਰੁਪਈਏ।
ਹੁਣ ਗੱਲ ਦੇਣ ਦੀ ਹੋਰ ਆ,
ਨਹੀਂ ਮੈਂ ਕਿਹਾ ਸਾਰੇ ਘਰ ਹੀ ਦੇ ਜਾਂਦੇ। ਹਾਂ ਨਹੀਂ ਮੈਂ ਮੰਨ ਲਈ, ਮੈਂ ਪਿਆਰ ਨਾਲ ਹੀ ਤੈਨੂੰ ਮੈਂ ਦੇ ਰਿਹਾ।
ਮੰਨ ਲੈ ਪਿਆਰ ਆ। ਦੇਖ ਮੈਂ ਬਹਿਸ ਨੂੰ ਤੈਨੂੰ ਉਸੇ ਗੱਲ ਨਾਲ ਕਹਿੰਦਾ ਵੀ ਹੁਣ ਛੱਡ ਦੇ ਬੱਚਾ, ਭਾਈ ਬਣ ਕੇ ਮੰਨ ਲਾ ਕੋਈ ਯਾਰ, ਮੈਂ ਵੀ ਤੈਨੂੰ ਉਹੋ ਜਿਹੀ ਗੱਲ।
ਨਹੀਂ ਨਹੀਂ, ਮੈਂ ਪਿਆਰ ਨਾਲ ਹੀ ਤੈਨੂੰ ਦੇ, ਮੈਂ ਤੈਨੂੰ ਪਿਆਰ ਨਾਲ ਹੀ ਮੈਂ ਦੇਈ ਜਾਂਦਾ। ਤੇਰੀ ਖਾਤਰ 35 ਦੀ ਹੈ ਲੈ ਕੇ ਬਸ, ਚੁੱਪ ਕਰ।
ਇੱਕ ਗੱਲ ਤੈਨੂੰ ਮੈਂ ਦੱਸਾਂ, ਤੂੰ ਐਂ ਕਹੀ ਚੱਲ, ਐਂ ਕਹੀ ਚੱਲ, ਉਹਦੇ ਚ
ਹਾਂ
तो रुपये तो ले तो आ जा
ਚਲੋ ਕੋਈ ਨਹੀਂ, ਲੈ ਜਾ, ਲੈ ਜਾ, ਲੈ ਜਾ।
बड़ा है यार मिट्टी।
ਇਹਦਾ ਲੇਵਾ ਲਾ ਦੂ ਪੰਡ ਕਿਉਂ ਛੱਬਣਾ ਡਰਦਾ।
ਬੈਠ।
ਕਿੰਨੇ ਦੀ?
ਮੈਂ ਤੇਰੀ ਗੱਲ ਸਮਝਦਾ, ਸਮਝਦਾ ਮੈਂ।
ਐਂ ਤੇ ਐਂ ਲਾਉਂਦੇ ਆ ਮੈਨੂੰ।
ਨਹੀਂ ਯਾਰ, ਤੈਨੂੰ ਕੁਛ ਲਾਉਂਦੇ ਆ, ਇਹ ਤੇਰਾ ਗਾਹਕ ਆ, ਇਹ ਤੇਰਾ ਨਗਦ ਵਾਲਾ, ਉਹ ਤੈਨੂੰ ਲਾ ਕੇ ਲੱਖ ਲਾ ਗਏ। ਇੱਕ ਗੱਲ ਕਹਿ, ਕਹਿ
उन्होंने कहा खुद कहे मैंने 80-70 नहीं गया, पूरे पैसे गए थे।
ਨਹੀਂ ਸੇਠ।
ਨਹੀਂ, ਤੂੰ ਵੀ ਘੱਟ ਕਹਤੇ, ਮੈਂ ਵੀ ਇਹਨੂੰ ਪੂਰੇ ਕਹਤੇ। ਦੱਸ
ਨਹੀਂ।
ਤੇ ਤੇਰੀ ਮਰਜ਼ੀ ਹੈ।
ਇੱਕ ਮਿੰਟ ਖੜੋ ਬਈ, ਉਰੇ ਆ। ਤੂੰ ਵੀ ਮੰਨ ਲੈ, ਇਹ ਬੰਦਾ ਉਹੇ ਜਿਹਾ ਨਹੀਂ, ਤੈਨੂੰ ਕੱਚਾ ਮੁੱਲ ਨਹੀਂ ਲਾਇਆ। ਨਹੀਂ, ਇਹ 70 ਤੋਂ ਚੱਲਦਾ।
ਨਹੀਂ ਚੱਲਣ ਨੂੰ ਤਾਂ ਭਾਵੇਂ 60 ਤੋਂ ਚੱਲੀ ਜਾਵੇ।
ਇਹ ਕਹਿੰਦਾ ਵੀ ਅਸਰ ਦੀ ਹੋ ਜੇ, ਮੈਂ ਉਹ 90 ਚ ਥਾਣਾ ਨਾ।
ਨਹੀਂ ਮੈਂ ਕਿਹਾ ਓਏ ਨਹੀਂ ਮੰਗੇ ਕਾਹਨੂੰ ਇੰਨੇ ਰੁਪਈਆਂ ਦੇ ਨਹੀਂ, ਉਹ ਨਹੀਂ ਮੰਗੇ, ਬਾਲੇ ਰੁਪਈਏ ਲਾਉਂਦੇ ਆ ਮੈਨੂੰ, ਵੱਧ ਲਾਉਂਦੇ ਆ ਰੁਪਈਏ ਯਾਰ। ਧਰਮ ਨਾਲ ਮੈਨੂੰ ਇੱਕ ਅੱਠ ਦਾ ਹਰੇਕ ਘਰ ਲਾ ਦਿੰਦਾ ਯਾਰ।
ਓਏ ਐਵੇਂ ਮਾਰੀ ਜਾਂਦਾ ਉਹ।
ਨਾ ਨਾ।
ਓਏ ਤੇਰਾ ਫੇਰ ਵੀ ਪੱਕਾ ਬੰਦਾ।
ਉਹ ਨਹੀਂ ਯਾਰ, ਮੈਨੂੰ ਲਾਉਂਦੇ ਆ ਰੁਪਈਏ ਐ ਕੋਈ ਗੱਲ ਨਹੀਂ।
ਪਰੇ ਹਟ, ਪਰੇ ਹਟ, ਪਰੇ ਹਟ।
ਨਹੀਂ ਮੈਂ ਕਿਹਾ।
ब्याह देख लेंगे करनी सी।
ਛੱਡੀ, ਇੱਕ ਮਿੰਟ, ਇੱਕ ਮਿੰਟ, ਛੱਡ, ਛੱਡ ਦੇ। ਛੱਡ ਛੱਡ ਦੇ, ਛੱਡ।
ਛੱਡ ਦੂੰ ਮੈਂ, ਛੱਡ ਦੂੰਗਾ, ਛੱਡ ਦੂੰਗਾ।
ਮੈਂ ਵੀ ਤੈਨੂੰ ਕੱਚੀ ਗੱਲ ਨਹੀਂ ਕਹਿੰਦਾ, ਛੱਡ, ਚੱਲ ਬਈ।
ਕਿੰਨੇ ਦੀ?
ਚੱਲ ਖਿੱਚ ਥਾਂ।
ਕਿੰਨੇ ਦੀ?
ਇਹ ਕਹਿੰਦਾ ਮੈਨੂੰ ਸ਼ੇਰੂ ਵਰਗੇ 8 7 8 7 ਲਾਉਂਦੇ ਆ। ਮੈਂ ਕਿਹਾ ਵੀ ਉਹ ਗੱਲ ਛੱਡ, ਸ਼ੇਰੂ ਵਰਗਿਆਂ ਦੀ ਛੱਡ, ਮੈਨੂੰ ਦੇ ਪੂਰੀ ਲਾਂਗ ਦੀ ਮੈਂ ਕਰਦਾ ਮੈਂ।
ਨਹੀਂ ਯਾਰ ਨਹੀਂ।
ਮੰਨ ਲਾ।
ਨਹੀਂ ਮੈਂ ਕਿਹਾ, ਨਹੀਂ, ਆਪਦੀ ਵੀ ਨਹੀਂ ਮੈਂ ਯਾਰ।
ਬੇ
यार अब तो कोई बात नहीं है, कभी ना कभी तेरी कभी ना कभी तेरी भैंस पकड़ो तो ये रौनक।
ਨਹੀਂ ਸੱਪਣ ਮੈਂ ਦੇ ਦਿੰਦਾ ਮੈਂ।
ਲੈ ਯਾਰ, ਤੂੰ ਕਰੇ ਕੋਈ ਗੱਲ ਨਹੀਂ ਹੈ।
ਮੈਂ ਵੀ ਸਿਰੇ ਨੂੰ ਹੱਥ ਪਾਉਣਾ, ਮਾੜੀ ਨੂੰ ਤਾਂ ਤੂੰ ਵੀ ਨਹੀਂ ਪਾਉਂਦਾ।
ਮਾੜੀ ਨੂੰ ਨਹੀਂ ਪਾਉਂਦਾ।
ਦੇ ਯਾਰ ਹਰਪ੍ਰੀਤ।
ਉਹ ਨਹੀਂ ਉਹ ਨਹੀਂ ਨਹੀਂ, ਮੈਂ ਕਿਹਾ ਕਾਹਨੂੰ ਇਹ ਉਹ ਨਹੀਂ, ਮੈਂ ਕਿਹਾ ਕਾਹਨੂੰ, ਉਹ ਨਹੀਂ, ਮੈਂ ਕਿਹਾ ਕਾਹਨੂੰ।
ਬਾ ਹੁਣ ਤਾਂ ਖਿੱਚੂਗਾ, ਹੁਣ ਨਹੀਂ ਹਟਦਾ। ਖਿੱਚ ਲੈ, ਖਿੱਚ ਲੈ, ਖਿੱਚ ਲੈ। ਇੱਕ ਮਿੰਟ ਦਾ ਖੜੋ ਜਾ ਹੁਣ।
ਇੰਨੀ ਸਾਰੀ ਮੈਂ
ਲੈ ਪਰੇ ਹਟ, ਪਰੇ ਹਟ।
ਉਹ ਨਹੀਂ, ਕਾਹਨੂੰ ਕਾਹਨੂੰ ਇੰਨੇ ਰੁਪਈਆਂ ਦੀ ਮੈਂ ਦਿੰਦਾ, ਕਾਹਨੂੰ, ਮੈਂ ਕੱਚੀ ਗੱਲ ਕਰਦਾ।
ਛੱਡ।
ਕਿ ਤੂੰ ਕਿੰਨੇ ਦੀ ਕਹਿੰਦਾ ਹੁਣ?
ਇੱਕ ਵੀਹ ਦੀ ਕਹਦਾ ਯਾਰ।
ਤੇਰੀ ਮਰਜ਼ੀ ਹੈ ਯਾਰ, ਫਿਰ ਐਡੀ ਕਿਹੜੀ ਗੱਲ ਆ ਯਾਰ ਤੂੰ।
ਇੰਨੀ ਤਾਂ ਥੋੜੀ ਜੜਨੀ ਪਊ। ਪਤਾ ਰਹਿੰਦੇ।
ਦੇਖ ਕੇ ਹਰਪ੍ਰੀਤ।
ਲੈ ਹਰਪ੍ਰੀਤ ਤੋਂ ਵੀ
ਜਾਇਜ਼ ਕਰ ਲੈ ਹਰਪ੍ਰੀਤ।
ਉਹ ਨਹੀਂ, ਮੈਂ ਕਿਹਾ ਕਾਹਨੂੰ।
ਦੇਖ ਲੈ, ਤੇਰੀ ਮਰਜ਼ੀ ਹੈ ਯਾਰ।
ਹਰਪ੍ਰੀਤ ਦੱਸ ਦੇ ਜਾਇਜ਼ ਕੋਈ ਯਾਰ, ਬੰਦਾ ਵਧ ਗਿਆ ਚੱਲ।
ਨਹੀਂ, ਮੈਂ ਕਿਹਾ।
ਤੇਰਾ ਬੰਦਾ ਯਾਰ, ਤੇਰੀ ਮਰਜ਼ੀ ਹੈ ਹਰਪ੍ਰੀਤ ਤੇ।
ਤੁਹਾਡਾ ਪਤਾ।
ਤੂੰ ਕਿੰਨੇ ਦੀ ਕਹਦਾ ਨਾ?
ਇਹ ਤਾਂ ਯਾਰ।
ਹਾਂਜੀ ਮੰਗਾ ਜੀ, ਹੋ ਗਿਆ ਜੀ ਸੌਦਾ?
ਇੱਕ ਮਿੰਟ ਪਾਸੇ ਹੋ ਜਾ ਜੰਮਣ।
अब भाई कितनी बार बनाओगे?
ਹਟ।
ਮੰਗਾ ਜੀ, ਸੌਦਾ ਹੋ ਗਿਆ ਜੀ?
ਹਾਂ ਜੀ, ਸੌਦਾ ਹੋ ਗਿਆ ਜੀ।
ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਫੂਲ ਹੈ ਜੀ।
ਫੂਲ ਆ ਜੀ।
ਹਾਂਜੀ।
ਮੱਝ ਥੱਲੇ ਕਿੰਨਾ ਦੁੱਧ ਹੈ ਜੀ ਇਸ ਵਕਤ?
ਦੁੱਧ ਇਹਦੇ ਟਾਈਮ, ਅੱਜ ਦੇ ਟਾਈਮ 16 ਕਿਲੋ ਤੋਂ ਤਿਆਰ ਹੈ।
16 ਕਿਲੋ ਤਿਆਰ ਹੈ ਜੀ। ਕਿੰਨਵਾਂ ਸੂਆ ਜੀ?
ਹਾਂ, ਤੀਜਾ।
ਤੀਜਾ ਜੀ। ਦੂਜੇ ਸੂਏ ਕਿੰਨਾ ਸੀਗਾ ਜੀ?
ਦੂਜੇ ਸੂਏ ਦੇ ਥੱਲੇ ਸੀ 14 ਲੀਟਰ।
14 ਲੀਟਰ ਜੀ। ਠੀਕ ਹੈ ਜੀ।
ਸਰਬ ਸਿੰਘ ਡਾਕਟਰ ਦੇ ਘਰੋਂ ਮੈਂ ਆਈ ਹੈ ਜੀ।
ਠੀਕ ਹੈ ਜੀ।
ਫੂਲ ਤੋਂ ਮਿੱਠੇ ਐਮਸੀ ਦੇ ਘਰੇ।
ਠੀਕ ਹੈ ਜੀ। ਮੰਗਾ ਜੀ ਨਾਲ ਸੌਦਾ ਕਰਕੇ ਕਿਵੇਂ ਲੱਗਿਆ?
ਵਧੀਆ ਜੀ।
ਠੀਕ ਹੈ ਜੀ। ਮੰਗਾ ਜੀ, ਕਿਹੜੀ ਜਗ੍ਹਾ ਜਾਣੀ ਮੱਝ ਇਹ ਆਪਣੀ?
ਇਹ ਜਾਣੀ ਹੈ ਜੀ ਮੁਰਾਦਾਬਾਦ।
ਮੈਂ ਮੁਰਾਦਾਬਾਦ ਜੀ ਪਹਿਲਾਂ ਆਖਿਆ
ਮੁਰਾਦਾਬਾਦ ਜੀ।
ਹਾਂਜੀ।
ਸੱਬਨ ਦੇ ਜੀ?
ਸੀ ਜੀ ਸਾਰੇ ਬੰਦੇ ਨੂੰ ਮੁਰਾਦਾਬਾਦ ਜੀ ਮੈਂ ਆਏ।
ਜੀ।
ਠੀਕ ਹੈ ਜੀ।
ਸੱਬਨ ਖਾਨ ਸਾਹਿਬ ਦੇ ਜਾਣੀ ਹੈ।
ਠੀਕ, ਕਿੰਨੀਆਂ ਮੱਝਾਂ ਲੈ ਲਈਆਂ ਜੀ ਅੱਜ?
6 ਹੋ ਗਈਆਂ ਬਾਈ।
6 ਹੋਊਗਾ ਜੀ।
ਹਾਂਜੀ।
ਹੋਰ ਕਿੰਨੀਆਂ ਕਰਨੀਆਂ ਜੀ ਆਪਾਂ?
ਹੋਰ 4 ਕਰਾਂਗੇ ਜੀ।
4 ਕਰਾਂਗੇ। ਕਿਹੜੀ ਮੰਡੀ ਤੇ ਜੀ ਅੱਜ ਆਪਾਂ?
ਹਾਂਜੀ। ਅੱਜ ਆਪਾਂ ਰਾਮਪੁਰਾ ਜੀ, ਨਵੇਂ ਸਾਲ ਦਾ ਰਾਮਪੁਰਾ, 1 ਤਰੀਕ ਦਾ ਰਾਮਪੁਰਾ ਲੱਗਦਾ ਜੀ।
ਰਾਮਪੁਰਾ ਜੀ। ਠੀਕ ਹੈ ਜੀ।
ਜੀ।
ਮੰਗਾ ਜੀ, ਜੇ ਕੋਈ ਨਵੇਂ ਗਾਹਕ ਆਉਂਦੇ ਜੀ ਆਪਣੇ ਕੋਲੇ,
ਮੋਸਟ welcome ਆ ਜੀ।
ਉਹਨਾਂ ਦਾ ਕੋਈ ਰਹਿਣ ਦਾ ਪ੍ਰਬੰਧ, ਕੋਈ ਗੱਡੀ ਦਾ ਪ੍ਰਬੰਧ ਜੀ?
ਗਾਹਕ ਦੀ ਮਦਦ ਕਰੋ ਜੀ।
ਪੂਰਾ ਪ੍ਰਬੰਧ ਜੀ, ਨੌਰੇ ਦਾ, ਗੱਡੀ ਦਾ ਸਾਰਾ ਪ੍ਰਬੰਧ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ। ਮੰਗਾ ਜੀ, ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
98785 ਜੀ 12049 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
98785 ਜੀ 12049 ਜੀ।
ਠੀਕ ਹੈ ਮੰਗਾ ਜੀ।
ਓਕੇ ਬਾਈ।
ਓਕੇ।